ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਪੰਜਾਬ ਪਟਵਾਰੀ ਦੀ ਭਰਤੀ ਵਾਸਤੇ ਇੱਕ ਬਿੱਗ ਅਪਡੇਟ ਲੈ ਕੇ ਆਏ ਹਾਂ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਦੋ ਚਿੱਤੀ ਦੇ ਵਿੱਚ ਹੋਏ ਬੈਠੇ ਕਿ ਪੰਜਾਬ ਪਟਵਾਰੀ ਦੀ ਭਰਤੀ ਆਊਗੀ ਕਿ ਭਰਤੀ ਨਹੀਂ ਆਊਗੀ, ਕਦੋਂ ਤੱਕ ਇਹਦੇ ਫਾਰਮ ਆਨਲਾਈਨ ਹੋਣਗੇ, ਸਾਰੀ ਗੱਲ ਬਾਰੇ ਕਰੂੰਗਾ। ਉਸ ਤੋਂ ਪਹਿਲਾਂ ਰਾਜੇ, ਪੰਜਾਬ ਪਟਵਾਰੀ ਦੀ ਭਰਤੀ ਦੇ ਵਿੱਚ ਇੱਕ ਬਦਲਾਵ ਕੀਤਾ ਗਿਆ ਹੈਗਾ, ਉਹ ਬਦਲਾਵ ਬਾਰੇ ਗੱਲ ਕਰਾਂਗੇ। ਤੇ ਪੰਜਾਬ ਦੀ ਹਰ ਭਰਤੀ ਦੀ ਤਿਆਰੀ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਬਾਕੀ ਦਾ ਜਿਹੜੇ ਪੇਪਰ 'ਚ ਕੈਂਡੀਡੇਟ ਤਿਆਰੀ ਕਰਨਾ ਚਾਹੁੰਦੇ ਆ, ਉਹਨਾਂ ਦੀ ਬਾਰੇ ਗੱਲ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਕਰਾਂਗੇ। ਪੰਜਾਬ ਪਟਵਾਰੀ ਦੇ ਭਰਤੀ ਦੇ ਫਾਰਮ ਕਦੋਂ ਤੱਕ ਸ਼ੁਰੂ ਹੋ ਜਾਣਗੇ, ਸਾਰੀ ਗੱਲ ਅੱਜ ਆਪਾਂ ਵੀਡੀਓ ਦੇ ਵਿੱਚ ਕਰ। ਤੇ ਆਹ ਰਾਜੇ ਬਦਲਾਵ ਕੀਤਾ ਗਿਆ ਹੈਗਾ, ਜਿਹੜੀ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਕੀ ਬਦਲਾਵ ਕੀਤਾ ਗਿਆ ਉਹਦੇ ਬਾਰੇ ਅੱਜ ਵੀਡੀਓ ਦੇ ਵਿੱਚ ਸਾਰਾ ਕੁਝ ਆਪਾਂ ਧਿਆਨ ਦੇ ਨਾਲ ਦੇਖਾਂਗੇ। ਤਾਂ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਕਈ ਵਾਰੀ ਭਰਤੀਆਂ ਨਾ ਲੇਟ ਹੋ ਜਾਂਦੀਆਂ ਹੁੰਦੀਆਂ ਹੈਗੀਆਂ। ਦੇਖੋ ਜੀ, ਕੀ ਕਹਿੰਦੇ ਨੇ, ਕਹਿੰਦੇ ਪੰਜਾਬ ਸਰਕਾਰ ਨੇ ਮਾਲ ਪਟਵਾਰੀ ਦੀ ਅਸਾਮੀ ਨੂੰ ਸਟੇਟ ਕਾਡਰ ਵਿੱਚ ਤਬਦੀਲ ਕਰ ਦਿੱਤਾ ਗਿਆ ਹੈਗਾ। ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਕ ਹੁਣ ਡਾਇਰੈਕਟਰ ਲੈਂਡ ਰਿਕਾਰਡ ਕੋਲ ਨਵੀਂ ਅਥਾਰਟੀ ਹੋਵੇਗੀ। ਇਸ ਤੋਂ ਪਹਿਲਾਂ ਮਾਲ ਪਟਵਾਰੀ ਅਸਾਮੀਆਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਅਧੀਨ ਹੁੰਦੀਆਂ ਸਨ। ਠੀਕ ਹੈ ਜੀ, ਪਹਿਲਾਂ ਜਿਹੜੀਆਂ ਰਾਜੇ ਪਟਵਾਰੀ ਦੀਆਂ ਵੈਕੈਂਸੀਆਂ ਹੁੰਦੀਆਂ ਸੀ, ਠੀਕ ਹੈ ਜੀ, ਇਹ ਡਿਪਟੀ ਡੀਸੀ ਦੇ ਅੰਡਰ ਹੁੰਦੀਆਂ ਸੀ, ਪਰ ਹੁਣ ਇਹਨਾਂ ਨੇ ਕੀ ਕਰਤਾ, ਇਹ ਸਟੇਟ ਕਾਡਰ ਵਿੱਚ ਤਬਦੀਲ ਕਰ ਦਿੱਤੀਆਂ ਕਿ ਹੁਣ ਇਹਦਾ ਸਾਰਾ ਜਿਹੜਾ ਮਤਲਬ ਅਥਾਰਟੀ ਹੋਊਗੀ, ਉਹ ਅਥਾਰਟੀ ਹੁਣ ਪੰਜਾਬ ਸਰਕਾਰ ਕੋਲੇ ਹੈਗੀ। ਸ਼ਾਇਦ ਇਹਨੂੰ ਲੱਗਦਾ ਹੋਣਾ ਕਿ ਕਿਤੇ ਨਾ ਕਿਤੇ ਕੋਈ ਹੋਣਾ ਗਾ ਇਹਨਾਂ ਦਾ। ਠੀਕ ਹੈ ਜੀ। ਦਾ ਰੈਵਨਿਊ ਪਟਵਾਰ ਯੂਨੀਅਨ ਨੇ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਭੁੱਲਰ ਨੇ ਕਿਹਾ ਹੈ ਕਿ ਮਾਲ ਪਟਵਾਰੀ ਦੀ ਅਸਾਮੀ ਸਟੇਟ ਕਾਡਰ ਵਿੱਚ ਤਬਦੀਲ ਕਰਨ ਦੇ ਨਾਲ ਸੀਨੀਅਰਤਾ ਸੂਚੀ ਨੂੰ ਲੈ ਕੇ ਕਾਨੂੰਨੀ ਝਗੜਿਆਂ ਵਿੱਚ ਵਾਧਾ ਹੋਵੇਗਾ। ਠੀਕ ਹੈ ਜੀ। ਪੰਜਾਬ ਸਰਕਾਰ ਨੇ ਸੂਬੇ 'ਚ ਮਾਲ ਪਟਵਾਰੀ ਸੇਵਾ ਨਿਯਮਾਂ ਵਿੱਚ ਸੋਧ ਕਰਦਿਆਂ ਹੋਇਆਂ ਮਾਲ ਪਟਵਾਰੀ ਅਸਾਮੀ ਕਾਡਰ ਜ਼ਿਲ੍ਹੇ ਤੋਂ ਤਬਦੀਲ ਕਰਕੇ ਸਟੇਟ ਕਾਡਰ ਵਿੱਚ ਤਬਦੀਲ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈਗਾ। ਨੋਟੀ ਨੋਟੀਫਿਕੇਸ਼ਨ ਮੁਤਾਬਕ ਪੰਜਾਬ ਵਿੱਚ ਇੱਕ ਹਜ਼ਾਰ ਪੰਜਾਹ ਪਟਵਾਰੀ ਪਟਵਾਰ ਸਰਕਲ ਵੀ ਖਤਮ ਕਰ ਦਿੱਤੇ ਗਏ ਹਨ। ਪੰਜਾਬ ਵਿੱਚ ਇਹ ਕੁੱਲ ਸਤਾਰਾਂ ਸੰਤਾਲੀ ਸੌ ਸੋਲਾਂ ਪਟਵਾਰ ਸਰਕਲ ਸਨ, ਜੋ ਹੁਣ ਘਟਾ ਕੇ ਇੰਨੇ ਕਰ ਦਿੱਤੇ ਗਏ ਆ। ਜ਼ਿਕਰਯੋਗ ਹੈ ਕਿ ਰੈਵਨਿਊ ਪਟਵਾਰ ਯੂਨੀਅਨ ਨੇ ਪਹਿਲੀ ਸਤੰਬਰ ਦੋ ਹਜ਼ਾਰ ਤੇਈ ਨੂੰ ਕਲਮ ਛੋੜ ਹੜਤਾਲ ਵੀ ਕੀਤੀ ਸੀ ਅਤੇ ਪਟਵਾਰੀਆਂ ਨੇ ਵਾਧੂ ਸਰਕਲਾਂ ਵਿੱਚ ਕੰਮ ਕਰਨ ਤੋਂ ਇਨਕਾਰ ਵੀ ਕਰ ਦਿੱਤਾ ਸੀ। ਸਰਕਾਰ ਦੇ ਇਸ ਸੰਕਟ ਨਾਲ ਨਜਿੱਠਣ ਲਈ ਨਵੀਂ ਭਰਤੀ ਵਿੱਚ ਛੇ ਸੌ ਤੀਹ ਮਾਲ ਪਟਵਾਰੀਆਂ ਦੀ ਇਹ ਉਮੀਦਵਾਰਾਂ ਨੂੰ ਹਰ ਸਾਲ ਪਟਵਾਰ ਕੋਰਸ ਕਰਨ ਤੋਂ ਬਾਅਦ ਬਿਨਾਂ ਹੀ ਖੇਤਰੀ ਸਿਖਲਾਈ ਦੇ ਜ਼ਿਲ੍ਹਿਆਂ ਵਿੱਚ ਤੋਰ ਦਿੱਤਾ। ਮਾਲ ਪਟਵਾਰੀਆਂ ਦਾ ਜ਼ਿਲ੍ਹਾ ਕਾਡਰ ਹੋਣ ਕਰਕੇ ਉਹਨਾਂ ਦੀ ਬਦਲੀ ਜ਼ਿਲ੍ਹੇ ਤੋਂ ਬਾਹਰ ਨਹੀਂ ਹੋ ਸਕਦੀ। ਤਾਂ ਸਰਕਾਰ ਨੇ ਪੰਜਾਬ ਮਾਲ ਪਟਵਾਰੀ ਸੇਵਾ ਨਿਯਮਾਂ ਇੰਨੇ ਸੋਧ ਬਿੱਲ ਲਿਆਂਦਾ ਅਤੇ ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਰਾਜੇ, ਜਿਹੜੀ ਇਹਦੀ ਮੋਟੀ ਮੋਟੀ ਗੱਲ ਜੇਕਰ ਆਪਾਂ ਦੇਖੀਏ, ਠੀਕ ਹੈ ਜੀ, ਕਿ ਤੁਹਾਨੂੰ ਪਤਾ ਕਿ ਹੁਣ ਕਲਮ ਛੋੜ ਦਿਵਸ, ਕਲਮ ਛੋੜ ਦਿਵਸ ਨਹੀਂ, ਸੋਰੀ, ਕਲਮ ਛੱਡੀ ਸੀ ਇਹਨਾਂ ਨੇ, ਤਾਂ ਹੜਤਾਲ ਕੀਤੀ ਸੀ ਹੈ ਨਾ, ਕਲਮ ਛੋੜ ਹੜਤਾਲ। ਉਹਦੇ ਵਿੱਚ ਇਹ ਸੀ ਕਿ ਇਹ ਕਹਿੰਦੇ ਸਾਨੂੰ ਜੀ ਸੰਤਾਲੀ ਸੌ ਸਤਾਰਾਂ ਸਤਾਲੀ ਸੌ ਸੋਲਾਂ ਪਟਵਾਰਖਾਨੇ ਆ, ਪਟਵਾਰੀ ਘੱਟ ਹੈਗੇ, ਤਾਂ ਕਰਕੇ ਸਾਨੂੰ ਕੰਮ ਕਰਨਾ ਬਹੁਤ ਔਖਾ ਹੋ ਗਿਆ, ਔਖਾ ਹੋ ਜਾਂਦਾ ਕਿ ਇੱਕ ਪਟਵਾਰੀ ਨੂੰ ਕਈ ਕਈ ਜਗ੍ਹਾ 'ਤੇ ਜਾਣਾ ਪੈਂਦਾ। ਅਤੇ ਪੰਜਾਬ ਸਰਕਾਰ ਨੇ ਕੀ ਕੀਤਾ ਰਾਜੇ, ਉਹਨਾਂ ਨੇ ਇਹ ਜਿਹੜੇ ਹਲਕੇ ਛੱਤੀ ਸੌ ਸੱਠ ਕਰਤੇ, ਘਟਾ ਤੇ।
ਹੁਣ ਇਹ ਨਹੀਂ ਹੈਗਾ ਕਿ ਰਾਜੇ ਇਹ ਇੰਨੀ ਰਹਿਣਗੇ ਕਿ ਛੱਤੀ ਸੌ ਘਟਾ ਤੇ ਐਂ ਹੋ ਗਿਆ। ਹੁਣ ਇਹ ਹਰ ਸਾਲ ਛੇ ਸੌ ਤੀਹ ਪਟਵਾਰੀਆਂ ਦੀ ਭਰਤੀ ਇਹਨਾਂ ਨੇ ਕਰਨੀ ਕਰਨੀ ਹੈ, ਜਿਹਦੇ ਕਰਕੇ ਜਦੋਂ ਇਹਨਾਂ ਦੇ ਪਟਵਾਰੀਆਂ ਦੀ ਰਿਕਰੂਟਮੈਂਟ ਇਹਨਾਂ ਕੋਲ ਪੂਰੀ ਹੋ ਗਈ, ਫਿਰ ਉਸ ਹਿਸਾਬ 'ਤੇ ਇਹਨਾਂ ਦਾ ਜਿਹੜਾ ਕੰਮ ਹੈਗਾ ਉਵੇਂ ਉਵੇਂ ਫਿਰ ਇਹ ਪਟਵਾਰ ਜਿਹੜੇ ਸਰਕਲ ਆ ਉਹ ਵਧਾ ਦਿੱਤੇ ਜਾਣਗੇ। ਫਿਲਹਾਲ ਇੱਥੋਂ ਤੱਕ ਅਪਡੇਟ ਹੈਗੀ, ਬਾਕੀ ਜੋ ਕੋਈ ਅਪਡੇਟ ਹੋਊਗੀ ਤੁਹਾਨੂੰ ਮੈਂ ਸਮੇਂ ਸਮੇਂ 'ਤੇ ਦੱਸਦਾ ਰਹੂੰਗਾ। ਹੁਣ ਗੱਲ ਕਰਦੇ ਹਾਂ ਪਟਵਾਰੀ ਦੇ ਫਾਰਮਾਂ ਦੀ ਗੱਲ। ਬਹੁਤ ਕੈਂਡੀਡੇਟ ਕਹਿ ਰਹੇ ਕਿ ਪੰਜਾਬ ਪਟਵਾਰੀ ਦੀ ਭਰਤੀ ਆਊਗੀ, ਕੁਝ ਕਹਿ ਰਹੇ ਨਹੀਂ ਆਊਗੀ। ਤਾਂ ਪਟਵਾਰੀ ਦੀ ਭਰਤੀ ਜੀ ਸੌ ਪਰਸੈਂਟ ਆਊਗੀ, ਠੀਕ ਹੈ ਜੀ। ਵੈਕੈਂਸੀਆਂ ਦੇ ਵਿੱਚ ਵਾਧਾ ਕਰਤਾ, ਛੇ ਸੌ ਪਲੱਸ ਵੈਕੈਂਸੀ ਹੈ ਜਿਹੜੀ ਪਟਵਾਰੀਆਂ ਦੀ ਆ ਰਹੀ ਹੈ, ਜਿਹਦੇ ਵਿੱਚ ਤੁਹਾਡੇ ਫਾਰਮ ਕੋਡ ਆਫ ਕੰਡਕਟ ਤੁਹਾਨੂੰ ਪਤਾ ਲੱਗਿਆ ਹੋਇਆ। ਇਸ ਤੋਂ ਬਾਅਦ ਤੁਹਾਡੇ ਫਾਰਮ ਇੱਕ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਆਨਲਾਈਨ ਹੋ ਜਾਣਗੇ ਫਾਰਮ ਤੁਹਾਡੇ, ਅਤੇ ਇਸੇ ਸਾਲ ਹੀ ਤੁਹਾਡਾ ਪੇਪਰ ਹੋਣਾ ਪਟਵਾਰੀਆਂ ਦਾ, ਠੀਕ ਹੈ ਜੀ। ਅਤੇ ਤਾਂ ਕਰਕੇ ਆਪਦੀ ਤਿਆਰੀ ਹੁਣੇ ਤੋਂ ਹੀ ਸ਼ੁਰੂ ਤੁਸੀਂ ਕਰ ਸਕਦੇ ਹੋ। ਬਾਕੀ ਰਾਜੇ ਜੇ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਬੀਡੀਓ, ਪੰਜਾਬ ਪਟਵਾਰੀ, ਆਲ ਪੰਜਾਬ ਐਗਜ਼ਾਮ, ਜਿਹਦੇ 'ਚ ਗਰੁੱਪ ਡੀ ਵੀ ਤੁਹਾਡਾ ਕਵਰ ਹੋ, ਦੂਜੇ ਐਗਜ਼ਾਮ ਵੀ ਤੇ ਆਲ ਕਲਰਕ ਐਗਜ਼ਾਮ, ਕਿਉਂਕਿ ਰਾਜੇ ਆਪਣੇ ਕੋਲ ਸਾਲ ਦੇ ਵਿੱਚ ਸਿਰਫ ਚਾਰ ਤੋਂ ਪੰਜ ਬੈਚ ਚੱਲਦੇ ਹੁੰਦੇ, ਜਿਹਦਾ ਰਿਜ਼ਲਟ ਆਪਣਾ ਬਹੁਤ ਜ਼ਿਆਦਾ ਵਧੀਆ ਹੁੰਦਾ ਗਾ। ਆਪਾਂ ਸਿਰਫ ਉਹੀ ਰਾਜੇ ਕੋਰਸ ਸ਼ੁਰੂ ਕਰਦੇ ਜਿਹਦੇ ਵਿੱਚ ਆਪਾਂ ਰਿਜ਼ਲਟ ਦੇ ਸਕਦੇ ਹਾਂ। ਅਤੇ ਇਹਦੇ ਵਿੱਚ ਰਾਜੇ ਇਹ ਕੋਰਸ ਤੁਸੀਂ ਆਪਣੀ ਐਪ ਤੋਂ ਲੈ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਐਪ। ਜਿੰਨਾ ਬੱਚੇ ਕੋਲੇ ਆਈਫੋਨ ਉਹਨੇ ਕਲਾਸ ਪਲੱਸ ਐਪ ਉਹ ਡਾਊਨਲੋਡ ਕਰਨੀ, O R G code double X RAM. ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਹੁਣ ਬੱਚੇ ਕਹਿੰਦੇ ਕਿ ਕੋਰਸ ਦੇ ਵਿੱਚ ਹੋਊਗਾ ਕੀ ਰਾਜੇ? ਇਹਦੇ ਵਿੱਚ ਤੁਹਾਨੂੰ ਜ਼ੀਰੋ ਲੈਵਲ ਤੋਂ ਸਾਰੇ ਸਬਜੈਕਟਾਂ ਦੀਆਂ ਕਲਾਸਿਸ ਮਿਲਣਗੀਆਂ, ਦੂਜੇ ਨੰਬਰ 'ਤੇ ਵਿਦ ਪੀ ਡੀ ਐਫ ਮਿਲਣਗੇ, ਇੰਗਲਿਸ਼ ਅਤੇ ਮੈਥ ਬਿਲਕੁਲ ਸੌਖੇ ਢੰਗ ਨਾਲ ਜਿਵੇਂ ਆਪਾਂ ਕਰਵਾਉਂਦੇ, ਤੁਹਾਨੂੰ ਤਰੀਕਾ ਪਤਾ ਹੀ ਆਪਣਾ ਜਿਸ ਤਰ੍ਹਾਂ ਆਪਾਂ ਕਰਵਾਉਣੇ ਹੁੰਦੇ ਆ, ਠੀਕ ਹੈ ਜੀ। ਅਤੇ ਸਾਰਾ ਕੁਝ ਰਾਜੇ ਇਹਦੇ ਵਿੱਚ ਤੁਹਾਨੂੰ ਮਿਲੂਗਾ, ਆਲ ਸਬਜੈਕਟ ਮਿਲਣਗੇ ਇਹਦੇ ਵਿੱਚ। ਕਿਸੇ ਵੀ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਬਾਕੀ ਪੜ੍ਹਾਉਣ ਦਾ ਤਰੀਕਾ ਆਪਣਾ ਤੁਹਾਨੂੰ ਪਤਾ ਕਿਹੋ ਜਿਹਾ ਹੈਗਾ, ਅਤੇ ਕੰਟੈਂਟ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੋਊਗੀ ਰਾਜੇ। ਬਾਕੀ ਪੜ੍ਹਨ ਦੇ ਤੁਹਾਡੇ 'ਤੇ ਡਿਪੈਂਡ ਕਰਦਾ ਗਾ, ਠੀਕ ਹੈ ਜੀ। ਆਫਲਾਈਨ ਕਲਾਸਾਂ ਦੇ ਮੁਕਾਬਲੇ ਪੰਜ ਪਰਸੈਂਟ ਫੀਸ ਹੈ। ਜੇਕਰ ਉਹ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਮਿਲਣਗੇ ਅਤੇ ਡੈਮੋ ਕਲਾਸ ਤੁਸੀਂ YouTube ਤੋਂ ਜਾ ਕੇ ਲਗਾ ਸਕਦੇ ਹੋ, ਠੀਕ ਹੈ ਜੀ। ਰਿਜ਼ਲਟ ਤੁਹਾਨੂੰ ਸੌ ਪਰਸੈਂਟ ਮਿਲੂ, ਕਿਉਂਕਿ ਅੱਗੇ ਤੁਹਾਨੂੰ ਪਤਾ ਪੰਜਾਬ ਪੁਲਿਸ ਬੀਡੀਓ, ਪੰਜਾਬ ਪੁਲਿਸ ਪਟਵਾਰੀ ਅਤੇ ਇਸ ਤੋਂ ਪਹਿਲਾਂ ਜਿਹੜੇ ਫਾਇਰਮੈਨ ਦੇ ਪੇਪਰ ਉਹ 'ਚ ਆਪਣਾ ਰਿਜ਼ਲਟ ਵਧੀਆ ਰਿਹਾ, ਅਤੇ ਇਸ ਵਾਰ ਵੀ ਆਪਾਂ ਉਮੀਦ ਕਰਦੇ ਹਾਂ ਕਿ ਰਿਜ਼ਲਟ ਵਧੀਆ ਰਹੇ, ਠੀਕ ਹੈ ਜੀ। ਬਾਕੀ ਰਾਜੇ ਕੈਂਡੀਡੇਟ ਬੈਚ ਦੇ ਵਿੱਚ ਜੁਆਇਨ ਉਹੀ ਕਰਿਓ ਜਿਹੜੇ ਕਲਾਸਾਂ ਕੰਟੀਨਿਊ ਲਗਾ ਸਕਦੇ ਆ, ਠੀਕ ਹੈ ਜੀ। ਇਹ 'ਚ ਤਾਂ ਇਹ 'ਚ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਕਿ ਇੱਕ ਦਿਨ ਕਲਾਸ ਲਾ ਲਈ, ਮੁੜ ਕੇ ਦਸ ਦਿਨ ਤੁਸੀਂ ਕਲਾਸ ਨਾ ਲਾਈ, ਠੀਕ ਹੈ ਜੀ। ਲਗਾਤਾਰ ਕਲਾਸਾਂ ਲਾਉਣੀਆਂ ਪੈਣਗੀਆਂ। ਜਿਹੜਾ ਮੈਂ ਸਬਜੈਕਟ ਸਿਲੇਬਸ ਤੁਹਾਨੂੰ ਕਰਵਾ ਰਿਹਾ, ਪੰਜ ਪੰਜ ਵਾਰੀ, ਛੇ ਛੇ ਵਾਰੀ ਤੁਹਾਡੀ ਰਿਵੀਜ਼ਨ ਹੋਊਗੀ ਜਦੋਂ, ਫਿਰ ਤੁਸੀਂ ਰਾਜੇ ਨੌਕਰੀ ਦੇ ਹੱਕਦਾਰ ਹੋ, ਫਿਰ ਤੁਹਾਨੂੰ ਸੌ ਪਰਸੈਂਟ ਤੁਹਾਡਾ ਪੇਪਰ ਕਲੀਅਰ ਹੋਊਗਾ, ਠੀਕ ਹੈ ਜੀ। ਜਲਦੀ ਤੋਂ ਜਲਦੀ ਜੁਆਇਨ ਕਰ ਲਿਓ, ਆਹ ਐਪ ਡਾਊਨਲੋਡ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।